Punjab ਦੇ social media ਇਨਫਲੂਐਂਸਰ ਹੁਣ ਪੁਲਿਸ ਦੀ ਰਡਾਰ ਤੇ ਨੇ, ਤਾਂ social media ਤੇ ਅਸ਼ਲੀਲ ਸਮੱਗਰੀ ਤੇ ਡਬਲ ਮੀਨਿੰਗ ਕੰਟੈਂਟ ਪੋਸਟ ਕਰਨ ਵਾਲਿਆਂ ਦੇ ਖਾਤੇ ਹੁਣ ਬੰਦ ਕਰ ਦਿੱਤੇ ਜਾਣਗੇ। ਦਰਅਸਲ ਇਸ ਸੰਬੰਧੀ ਪੁਲਿਸ ਦੇ ਸਾਈਬਰ ਸੈੱਲ ਨੇ ਇਹਨਾਂ social media ਇਨਫਲੂਐਂਸਰਸ ਦੇ ਖਾਤਿਆਂ ਉੱਪਰ ਨਜ਼ਰ ਰੱਖਣ ਦਾ ਕੰਮ ਵਧਾ ਦਿੱਤਾ ਹੈ। ਇਸ ਖਬਰ ਨੂੰ ਪੜ੍ਹਨ ਤੋਂ ਬਾਅਦ ਕਿ social media ਪ੍ਰਭਾਵਕਾਂ ਨੂੰ ਤਾਂ ਵੱਡਾ ਝਟਕਾ ਲੱਗਣ ਵਾਲਾ ਹੈ। ਇਸ ਖਬਰ ਦੇ ਰਾਹੀਂ ਜਾਣੋ ਆਖਰ social media ਇਨਫਲੂਐਂਸਰਸ ਦੇ ਖਿਲਾਫ ਪੁਲਿਸ ਦੇ ਕੋਲ ਕੀ ਕੀ ਵਿਸ਼ੇਸ਼ ਅਧਿਕਾਰ ਨੇ। ਦੱਸ ਦਈਏ ਕਿ ਸਾਈਬਰ ਸੈੱਲ ਦੇ ADGP v Neerja ਨੇ ਦੱਸਿਆ ਕਿ ਪਿਛਲੇ 2 ਸਾਲਾਂ ਦੇ ਵਿੱਚ ਪੁਲਿਸ ਨੇ social media ਤੇ 8000 ਤੋਂ ਵੱਧ ਇਤਰਾਜ਼ਯੋਗ ਪੋਸਟਾਂ ਡਿਲੀਟ ਕਰ ਦਿੱਤੀਆਂ। ਸਾਈਬਰ ਸੈੱਲ ਹੁਣ social media ਪ੍ਰਭਾਵਕਾਂ ਦੇ ਖਾਤਿਆਂ ਦੀ ਉਹਨਾਂ ਦੀ ਗੰਦੀ ਜਿਹੜੀ ਸਮੱਗਰੀ ਉਸ ਉੱਤੇ ਨਿਗਰਾਨੀ ਰੱਖ ਰਹੇ। ਇਹਨਾਂ ਖਾਤਿਆਂ ਦੀ ਸੂਚੀ ਤਿਆਰ ਹੈ ਜੋ ਕਿ YouTube, Facebook, Instagram ਤੇ ਹੋਰ social media ਸਾਈਟਾਂ ਤੇ ਖਾਤੇ ਬਣਾਉਂਦੇ ਨੇ, ਰੀਲ ਜਾਂ ਫਿਰ ਗੰਦੀ ਸਮੱਗਰੀ ਪੋਸਟ ਕਰਦੇ ਨੇ। ਤਾਂ ਪੁਲਿਸ ਦੇ ਸਾਈਬਰ ਸੈੱਲ ਨੇ social media ਤੇ ਗੰਦੀ ਸਮੱਗਰੀ ਜਾਂ ਫਿਰ ਰੀਲ ਪੋਸਟ ਕਰਨ ਦੇ ਨਾਲ ਸੰਬੰਧਿਤ 123 ਅਕਾਊਂਟਸ ਦੀ ਲਿਸਟ ਤਿਆਰ ਕੀਤੀ ਤੇ ਪੰਜਾਬ ਦੇ ਕਈ ਮਸ਼ਹੂਰ ਇਨਫਲੂਐਂਸਰਸ ਵੀ ਇਸ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਤੇ ਹੁਣ ਸਾਈਬਰ ਸੈੱਲ ਨਿਗਰਾਨੀ ਰੱਖ ਲਿਆ। ਤਾਂ ਪੁਲਿਸ ਇਹਨਾਂ 123 social media ਖਾਤਿਆਂ ਦੇ ਬਾਰੇ ਵੱਖ-ਵੱਖ ਸੰਗਠਨਾਂ ਤੋਂ ਸ਼ਿਕਾਇਤਾਂ ਵੀ ਹਾਸਲ ਕਰ ਚੁੱਕੀ ਹੈ। ਤਾਂ ਇਹਨਾਂ ਤੇ ਹੁਣ ਸਾਈਬਰ ਸੈੱਲ ਦੇ ਵੱਲੋਂ ਨਿਗਰਾਨੀ ਰੱਖੀ ਜਾ ਰਹੀ ਹੈ ਤੇ ਇਹਨਾਂ ਖਾਤਿਆਂ ਨੂੰ ਬੰਦ ਕਰਨ ਦੀ ਤਿਆਰੀ ਹੈ। ਜੇਕਰ ਇਹਨਾਂ ਖਾਤਿਆਂ ਤੇ ਗੰਦੀ ਸਮੱਗਰੀ ਨੂੰ ਡਿਲੀਟ ਨਹੀਂ ਕੀਤਾ ਜਾਂਦਾ ਤਾਂ ਪੁਲਿਸ ਦੇ ਕੋਲ IT act ਦੇ ਤਹਿਤ ਵਿਸ਼ੇਸ਼ ਸ਼ਕਤੀ ਹੈ, ਜਿਸ ਦੇ ਤਹਿਤ ਇਹਨਾਂ ਖਾਤਿਆਂ ਨੂੰ ਬਲੌਕ ਕੀਤਾ ਜਾ ਸਕਦਾ ਹੈ। ਤਾਂ ਸਾਈਬਰ ਸੈੱਲ ਦੇ ADGP ਦਾ ਕਹਿਣਾ ਹੈ ਕਿ social media ਤੇ ਇਤਰਾਜ਼ਯੋਗ ਪੋਸਟਾਂ ਹਟਾਉਣ ਦੇ ਲਈ YouTube, Facebook, Instagram ਵਰਗੇ ਪਲੇਟਫਾਰਮਸ ਨੂੰ ਨਿਯਮਿਤ ਤੌਰ ਤੇ ਸਾਈਬਰ ਸੈੱਲ ਦੇ ਰਾਹੀਂ ਰਿਪੋਰਟ ਕੀਤਾ ਜਾਂਦਾ ਹੈ। ਜੇਕਰ ਇਹ ਪਲੇਟਫਾਰਮ ਸਮੇਂ ਸਿਰ ਕਾਰਵਾਈ ਨਹੀਂ ਕਰਦੇ ਤਾਂ ਉਹਨਾਂ ਦੀ ਸੁਰੱਖਿਅਤ ਬੰਦਰਗਾਹ ਸੁਰੱਖਿਆ ਹਟਾ ਦਿੱਤੀ ਜਾਵੇਗੀ। ਦੱਸ ਦਈਏ ਕਿ ਧਾਰਾ 79 ਆਮ ਤੌਰ ਤੇ social media ਕੰਪਨੀਆਂ ਨੂੰ ਉਪਭੋਗਤਾ ਦੁਆਰਾ ਅਪਲੋਡ ਕੀਤੀ ਗਈ ਸਮੱਗਰੀ ਦੇ ਲਈ ਕਾਨੂੰਨੀ ਜ਼ਿੰਮੇਵਾਰੀ ਤੋਂ ਛੋਟ ਦਿੰਦੀ ਹੈ, ਪਰ ਧਾਰਾ 79 3B ਦੇ ਤਹਿਤ ਜੇਕਰ ਫੇਸਬੁੱਕ, YouTube ਤੇ ਕਿਸੇ ਵੀ ਪੋਸਟ ਦੀ ਗੈਰ ਕਾਨੂੰਨੀਤਾ ਬਾਰੇ ਜਾਣਕਾਰੀ ਤੇ ਜਾਂ ਫਿਰ ਸਰਕਾਰੀ ਨੋਟਿਸ ਦੇ ਬਾਵਜੂਦ ਸਮੇਂ ਸਿਰ ਉਸ ਸਮੱਗਰੀ ਨੂੰ ਨਹੀਂ ਹਟਾਇਆ ਗਿਆ ਤਾਂ ਉਹਨਾਂ ਵਿਰੁੱਧ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਤੇ ਇਸ ਤੋਂ ਇਲਾਵਾ ਜੇਕਰ ਸਰਕਾਰੀ ਨਿਰਦੇਸ਼ਾਂ ਦੀ ਉਲੰਘਣਾ ਹੁੰਦੀ ਹੈ ਤਾਂ IT act ਦੀ ਧਾਰਾ 67A ਵੀ ਲਾਗੂ ਕੀਤੀ ਜਾ ਸਕਦੀ ਹੈ, ਜਿਸ ਦੇ ਨਾਲ ਇਲੈਕਟ੍ਰੋਨਿਕਸ ਤੇ ਸੂਚਨਾ ਟੈਕਨੋਲੋਜੀ ਮੰਤਰਾਲੇ ਦੁਆਰਾ ਦਖਲ ਅੰਦਾਜ਼ੀ ਕੀਤੀ ਜਾਂਦੀ ਹੈ। ਪੰਜਾਬ ਦੇ social media ਇਨਫਲੂਐਂਸਰ ਹੁਣ ਪੁਲਿਸ ਦੀ ਰਡਾਰ ਤੇ ਨੇ, ਤਾਂ social media ਤੇ ਅਸ਼ਲੀਲ ਸਮੱਗਰੀ ਤੇ ਡਬਲ ਮੀਨਿੰਗ ਕੰਟੈਂਟ ਪੋਸਟ ਕਰਨ ਵਾਲਿਆਂ ਦੇ ਖਾਤੇ ਹੁਣ ਬੰਦ ਕਰ ਦਿੱਤੇ ਜਾਣਗੇ। ਦਰਅਸਲ ਇਸ ਸੰਬੰਧੀ ਪੁਲਿਸ ਦੇ ਸਾਈਬਰ ਸੈੱਲ ਨੇ ਇਹਨਾਂ social media ਇਨਫਲੂਐਂਸਰਸ ਦੇ ਖਾਤਿਆਂ ਉੱਪਰ ਨਜ਼ਰ ਰੱਖਣ ਦਾ ਕੰਮ ਵਧਾ ਦਿੱਤਾ ਹੈ। ਇਸ ਖਬਰ ਨੂੰ ਪੜ੍ਹਨ ਤੋਂ ਬਾਅਦ ਕਿ social media ਪ੍ਰਭਾਵਕਾਂ ਨੂੰ ਤਾਂ ਵੱਡਾ ਝਟਕਾ ਲੱਗਣ ਵਾਲਾ ਹੈ। ਇਸ ਖਬਰ ਦੇ ਰਾਹੀਂ ਜਾਣੋ ਆਖਰ social media ਇਨਫਲੂਐਂਸਰਸ ਦੇ ਖਿਲਾਫ ਪੁਲਿਸ ਦੇ ਕੋਲ ਕੀ ਕੀ ਵਿਸ਼ੇਸ਼ ਅਧਿਕਾਰ ਨੇ। ਦੱਸ ਦਈਏ ਕਿ ਸਾਈਬਰ ਸੈੱਲ ਦੇ ADGP v Neerja ਨੇ ਦੱਸਿਆ ਕਿ ਪਿਛਲੇ 2 ਸਾਲਾਂ ਦੇ ਵਿੱਚ ਪੁਲਿਸ ਨੇ social media ਤੇ 8000 ਤੋਂ ਵੱਧ ਇਤਰਾਜ਼ਯੋਗ ਪੋਸਟਾਂ ਡਿਲੀਟ ਕਰ ਦਿੱਤੀਆਂ। ਸਾਈਬਰ ਸੈੱਲ ਹੁਣ social media ਪ੍ਰਭਾਵਕਾਂ ਦੇ ਖਾਤਿਆਂ ਦੀ ਉਹਨਾਂ ਦੀ ਗੰਦੀ ਜਿਹੜੀ ਸਮੱਗਰੀ ਉਸ ਉੱਤੇ ਨਿਗਰਾਨੀ ਰੱਖ ਰਹੇ। ਇਹਨਾਂ ਖਾਤਿਆਂ ਦੀ ਸੂਚੀ ਤਿਆਰ ਹੈ ਜੋ ਕਿ YouTube, Facebook, Instagram ਤੇ ਹੋਰ social media ਸਾਈਟਾਂ ਤੇ ਖਾਤੇ ਬਣਾਉਂਦੇ ਨੇ, ਰੀਲ ਜਾਂ ਫਿਰ ਗੰਦੀ ਸਮੱਗਰੀ ਪੋਸਟ ਕਰਦੇ ਨੇ। ਤਾਂ ਪੁਲਿਸ ਦੇ ਸਾਈਬਰ ਸੈੱਲ ਨੇ social media ਤੇ ਗੰਦੀ ਸਮੱਗਰੀ ਜਾਂ ਫਿਰ ਰੀਲ ਪੋਸਟ ਕਰਨ ਦੇ ਨਾਲ ਸੰਬੰਧਿਤ 123 ਅਕਾਊਂਟਸ ਦੀ ਲਿਸਟ ਤਿਆਰ ਕੀਤੀ ਤੇ ਪੰਜਾਬ ਦੇ ਕਈ ਮਸ਼ਹੂਰ ਇਨਫਲੂਐਂਸਰਸ ਵੀ ਇਸ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਤੇ ਹੁਣ ਸਾਈਬਰ ਸੈੱਲ ਨਿਗਰਾਨੀ ਰੱਖ ਲਿਆ। ਤਾਂ ਪੁਲਿਸ ਇਹਨਾਂ 123 social media ਖਾਤਿਆਂ ਦੇ ਬਾਰੇ ਵੱਖ-ਵੱਖ ਸੰਗਠਨਾਂ ਤੋਂ ਸ਼ਿਕਾਇਤਾਂ ਵੀ ਹਾਸਲ ਕਰ ਚੁੱਕੀ ਹੈ। ਤਾਂ ਇਹਨਾਂ ਤੇ ਹੁਣ ਸਾਈਬਰ ਸੈੱਲ ਦੇ ਵੱਲੋਂ ਨਿਗਰਾਨੀ ਰੱਖੀ ਜਾ ਰਹੀ ਹੈ ਤੇ ਇਹਨਾਂ ਖਾਤਿਆਂ ਨੂੰ ਬੰਦ ਕਰਨ ਦੀ ਤਿਆਰੀ ਹੈ। ਜੇਕਰ ਇਹਨਾਂ ਖਾਤਿਆਂ ਤੇ ਗੰਦੀ ਸਮੱਗਰੀ ਨੂੰ ਡਿਲੀਟ ਨਹੀਂ ਕੀਤਾ ਜਾਂਦਾ ਤਾਂ ਪੁਲਿਸ ਦੇ ਕੋਲ IT act ਦੇ ਤਹਿਤ ਵਿਸ਼ੇਸ਼ ਸ਼ਕਤੀ ਹੈ, ਜਿਸ ਦੇ ਤਹਿਤ ਇਹਨਾਂ ਖਾਤਿਆਂ ਨੂੰ ਬਲੌਕ ਕੀਤਾ ਜਾ ਸਕਦਾ ਹੈ। ਤਾਂ ਸਾਈਬਰ ਸੈੱਲ ਦੇ ADGP ਦਾ ਕਹਿਣਾ ਹੈ ਕਿ social media ਤੇ ਇਤਰਾਜ਼ਯੋਗ ਪੋਸਟਾਂ ਹਟਾਉਣ ਦੇ ਲਈ YouTube, Facebook, Instagram ਵਰਗੇ ਪਲੇਟਫਾਰਮਸ ਨੂੰ ਨਿਯਮਿਤ ਤੌਰ ਤੇ ਸਾਈਬਰ ਸੈੱਲ ਦੇ ਰਾਹੀਂ ਰਿਪੋਰਟ ਕੀਤਾ ਜਾਂਦਾ ਹੈ। ਜੇਕਰ ਇਹ ਪਲੇਟਫਾਰਮ ਸਮੇਂ ਸਿਰ ਕਾਰਵਾਈ ਨਹੀਂ ਕਰਦੇ ਤਾਂ ਉਹਨਾਂ ਦੀ ਸੁਰੱਖਿਅਤ ਬੰਦਰਗਾਹ ਸੁਰੱਖਿਆ ਹਟਾ ਦਿੱਤੀ ਜਾਵੇਗੀ। ਦੱਸ ਦਈਏ ਕਿ ਧਾਰਾ 79 ਆਮ ਤੌਰ ਤੇ social media ਕੰਪਨੀਆਂ ਨੂੰ ਉਪਭੋਗਤਾ ਦੁਆਰਾ ਅਪਲੋਡ ਕੀਤੀ ਗਈ ਸਮੱਗਰੀ ਦੇ ਲਈ ਕਾਨੂੰਨੀ ਜ਼ਿੰਮੇਵਾਰੀ ਤੋਂ ਛੋਟ ਦਿੰਦੀ ਹੈ, ਪਰ ਧਾਰਾ 79(3)(b) ਦੇ ਤਹਿਤ ਜੇਕਰ ਫੇਸਬੁੱਕ, YouTube ਤੇ ਕਿਸੇ ਵੀ ਪੋਸਟ ਦੀ ਗੈਰ ਕਾਨੂੰਨੀਤਾ ਬਾਰੇ ਜਾਣਕਾਰੀ ਤੇ ਜਾਂ ਫਿਰ ਸਰਕਾਰੀ ਨੋਟਿਸ ਦੇ ਬਾਵਜੂਦ ਸਮੇਂ ਸਿਰ ਉਸ ਸਮੱਗਰੀ ਨੂੰ ਨਹੀਂ ਹਟਾਇਆ ਗਿਆ ਤਾਂ ਉਹਨਾਂ ਵਿਰੁੱਧ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਤੇ ਇਸ ਤੋਂ ਇਲਾਵਾ ਜੇਕਰ ਸਰਕਾਰੀ ਨਿਰਦੇਸ਼ਾਂ ਦੀ ਉਲੰਘਣਾ ਹੁੰਦੀ ਹੈ ਤਾਂ IT act ਦੀ ਧਾਰਾ 67A ਵੀ ਲਾਗੂ ਕੀਤੀ ਜਾ ਸਕਦੀ ਹੈ, ਜਿਸ ਦੇ ਨਾਲ ਇਲੈਕਟ੍ਰੋਨਿਕਸ ਤੇ ਸੂਚਨਾ ਤਕਨਾਲੋਜੀ ਮੰਤਰਾਲੇ ਦੁਆਰਾ ਦਖਲ ਅੰਦਾਜ਼ੀ ਕੀਤੀ ਜਾਂਦੀ ਹੈ।